ਕੀ ਹਾਲ ਚਾਲ ਹੈ ਜੀ? ਅੱਜ ਵੀ ਤੁਹਾਨੂੰ ਅਸੀਂ ਸੂਟ ਦਿਖਾਵਾਂਗੇ, ਜਿਵੇਂ ਕਿ ਆਪਾਂ ਤੁਹਾਨੂੰ ਹਰ ਰੋਜ਼ ਨਵੇਂ-ਨਵੇਂ ਸੂਟ ਦਿਖਾਈਦੇ ਆ ਬਹੁਤ ਘੱਟ ਰੇਟਾਂ ਤੇ। ਤੇ ਆਹ ਕੀ ਕਰੀ ਜਾਂਦੇ ਆ ਸ਼ੈਰੀ? ਸ਼ੈਰੀ ਬਾਈ, ਉਹ ਠੀਕ ਹੈ ਬਾਈ, ਆ ਕੀ ਕਰੀ ਜਾਂਦੇ ਹੋ?
ਕੀ ਹਾਲ ਹੈ ਵੀਰੇ? ਵੀਰੇ, ਡਿਜ਼ਾਈਨ ਨਵਾਂ ਆਇਆ ਸੀਗਾ, ਮੈਂ ਚੈੱਕ ਕਰ ਰਿਹਾ ਸੀ, ਮੈਂ ਕਿਹਾ ਲੈਸ ਵੀ ਬਹੁਤ ਸੋਹਣੀ ਲੱਗੀ ਆ, ਵਰਕ ਬਹੁਤ ਪਿਆਰਾ ਕੀਤਾ ਹੋਇਆ ਸੂਟ ਦੇ ਉੱਪਰ।
ਅੱਛਾ, ਨਵਾਂ ਸੂਟ ਆ ਗਿਆ?
ਬਿਲਕੁਲ ਨਵਾਂ ਸੂਟ ਆਇਆ, ਬਹੁਤ ਸੋਹਣਾ ਸੂਟ ਆਇਆ ਬਾਈ।
ਤੇ ਕਿੱਥੇ ਆ ਭਾਜੀ, ਮਾੜਾ ਚੈੱਕ ਵੀ ਕਰਾ ਦਿਓ।
ਲਓ ਜੀ, ਚੈੱਕ ਕਰਾਣਾ। ਪਹਿਲਾਂ ਤੁਸੀਂ ਆਹ ਸੂਟ ਦੇਖੋ ਜੀ, ਕਿੱਡਾ ਸੋਹਣਾ ਆਰਟੀਕਲ ਆ ਚੁੱਕਿਆ ਆਪਣੇ ਕੋਲੇ। ਬਹੁਤ ਪਿਆਰਾ ਸੂਟ ਹੈ ਜੀ। ਆ ਦਿਖਾ ਦਿਓ, ਸਾਰਾ ਫਰੰਟ ਦੇਖ ਲਓ ਤੁਸੀਂ ਵੀਰੇ ਸੂਟ ਦਾ। ਇਹਦੇ ਵਿੱਚ ਨਾ ਵੀਰੇ ਤਿੰਨ ਚਾਰ ਤਰ੍ਹਾਂ ਦਾ ਕੰਮ ਮਿਕਸ ਕੀਤਾ ਹੋਇਆ ਵੀਰ ਜੀ।
ਉਹ ਕਿਵੇਂ ਜੀ?
ਹਾਫ ਐਂਡ ਹਾਫ ਦਾ। ਇਹਦੇ ਵਿੱਚ ਬੀਡਸ ਵੀ ਕੀਤੇ ਹੋਏ ਆਪਾਂ, ਸ਼ੈਡੋ ਵਰਕ ਦਾ ਆਰਟੀਕਲ ਵੀ ਲਾਇਆ ਹੋਇਆ, ਵਿੱਚ ਹਲਕਾ ਪਰਲ ਵਾਈਟ ਦਾ ਕੰਮ ਕੀਤਾ ਹੋਇਆ, ਜਿਹੜਾ ਕਿ ਅੱਜਕੱਲ ਚੱਲ ਰਿਹਾ ਟ੍ਰੈਂਡ ਦੇ ਵਿੱਚ।
ਠੀਕ ਹੈ।
ਜਿਹੜਾ ਦੁਪੱਟਾ ਹੈ ਵੀਰ ਜੀ ਇਹਦਾ, ਉਹ ਬਹੁਤ ਸੋਹਣਾ ਹੈ। ਸੇਮ ਕੱਪੜੇ ਦਾ ਦੁਪੱਟਾ ਹੈ ਵੀਰ ਜੀ। ਦੁਪੱਟੇ ਦੇ ਵਿੱਚ ਵੀ ਆ ਦੇਖੋ ਬੂਟੀਆਂ ਦੇ ਕੰਮ ਕੀਤੇ ਹੋਏ ਆਪਾਂ ਜੀ।
ਅੱਛਾ।
ਨਵੀਂ ਚੀਜ਼ ਆ ਚੁੱਕੀ ਹੈ, ਇਹਦਾ ਰੇਟ ਕੁਝ ਵੀ ਨਹੀਂ ਦੇਣਾ ਆਪਾਂ ਜੀ।
ਠੀਕ ਹੈ ਭਾਜੀ।
ਬਸ ਇੱਕ ਰਿਕੁਐਸਟ ਹੈ, ਤੁਸੀਂ ਕਸਟਮਰ ਇੰਨੀ ਗੱਲ ਕਹਿ ਦਿਓ, ਵੀਡੀਓ ਲਾਸਟ ਤੱਕ ਦੇਖਣੀ ਹੈ।
ਲਾਸਟ ਤੱਕ ਦੇਖਣੀ ਹੈ ਮੇਰੀਆਂ ਭੈਣਾਂ। ਤੇ ਐ ਕਹਿ ਰਹੇ ਸੀ ਆਪਾਂ, ਇਹਨਾਂ ਦੇ ਕਲਰ ਕਿੱਥੇ ਆ ਭਾਜੀ?
ਇਹਦਾ ਦੇ ਕਲਰ ਵੀ ਦਿਖਾ ਵੀਰ ਜੀ, ਪਹਿਲਾਂ ਦੁਪੱਟੇ ਦੀ ਲੁੱਕ ਦਿਖਾ ਦਿਓ ਭਾਜੀ।
ਦੁਪੱਟਾ ਤਾਂ ਬਹੁਤ ਸੋਹਣਾ ਭਾਜੀ ਤੁਹਾਡਾ।
ਆਹ ਸਾਰਾ ਪੂਰਾ ਫੁੱਲ ਸਾਈਜ਼ ਦਾ ਦੁਪੱਟਾ, 2.5 ਮੀਟਰ ਸਾਈਜ਼ ਦਾ। ਕਈ ਮੇਰੇ ਭੈਣਾਂ ਦੇ ਕੱਦ ਵੱਡੇ ਹੁੰਦੇ ਆ ਨਾ ਜੀ। ਤੇ ਆਹ ਨਾ ਕਲਰ ਚੈੱਕ ਕਰ ਲਓ ਜੀ। ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਕੱਪੜਾ ਬਾਰੇ ਪੁੱਛਣਗੇ ਕਮੈਂਟ ਦੇ ਵਿੱਚ, ਰੇਟ ਮੈਂ ਤੁਹਾਨੂੰ ਨਿਗਾਹ ਕਰਾ ਦੂੰ ਜਮਾਂ ਹੀ ਨਾਰਮਲ।
ਅੱਛਾ, ਠੀਕ ਹੈ ਵੀਰੇ।
ਇਹ ਤੁਸੀਂ ਕਹਿ ਦਿਓ ਵੀਰੇ, ਕੱਪੜੇ ਬਾਰੇ ਪੁੱਛਣਾ ਤਾਂ ਕਮੈਂਟ 'ਚ ਪਤਾ ਕਰ।
ਲੋ ਜੀ, ਜੇ ਤੁਸੀਂ ਕੱਪੜੇ ਬਾਰੇ ਵੀ ਪਤਾ ਕਰਨਾ ਕਿ ਕਿਹੜਾ ਕੱਪੜਾ ਹੈ, ਭਾਜੀ ਤੁਹਾਨੂੰ ਦੱਸਣਗੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਆ ਨੰਬਰ ਚੱਲ ਰਿਹਾ ਸਾਡੇ ਸਕਰੀਨ ਦੇ ਉੱਪਰ, ਇਹਦੇ ਤੇ ਤੁਸੀਂ ਕਰ ਸਕਦੇ ਹੋ ਜੀ ਕਾਲ। ਠੀਕ ਹੈ ਜੀ।
ਹਾਂਜੀ, ਤੇ ਇਹ ਜਿਹੜੀਆਂ ਮੇਰੀਆਂ ਭੈਣਾਂ ਹੈ, ਜੇ ਤੁਹਾਨੂੰ ਪਤਾ ਕੱਪੜਾ, ਤੁਸੀਂ ਮੈਨੂੰ ਦੱਸੋ ਕਮੈਂਟ ਦੇ ਵਿੱਚ ਵੀ ਇਹ ਕਿਹੜਾ ਕੱਪੜਾ ਹੈ। ਜੇ ਹੋਇਆ ਤਾਂ ਤੁਹਾਨੂੰ ਪੀਸ ਬਹੁਤ ਜਲਦੀ ਮਿਲੂਗਾ, ਜਲਦੀ ਆਫਰ ਦੇ ਵਿੱਚ ਮਿਲੂਗਾ। ਚੀਜ਼ਾਂ ਬਹੁਤ ਸੋਹਣੀਆਂ ਆ ਚੁੱਕੀਆਂ Gothi World Wide ਦੇ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ। ਭਾਜੀ ਇੱਕ ਵਾਰ ਤੁਸੀਂ ਵੀ ਜਾਓ।
ਲੋ ਜੀ, ਵੀਡੀਓ 'ਚ ਬਣੇ ਰਹੋ, ਬਹੁਤ ਸੋਹਣੇ ਸੋਹਣੇ ਸੂਟ ਦਿਖਾਣੇ ਅੱਜ ਤੁਹਾਨੂੰ। ਅੱਜ ਦਾ ਜਿਹੜਾ ਬਲੌਗ ਹੋਏਗਾ ਉਹ ਸਾਰੇ ਹੀ ਫੈਂਸੀ ਸੂਟਾਂ ਦਾ ਤੁਹਾਨੂੰ ਦਿਖਾਇਆ ਜਾਏਗਾ। ਵੀਡੀਓ ਦੇ ਵਿੱਚ ਸਾਡੇ ਨਾਲ ਬਣੇ ਰਹੋ ਜੀ। ਉਹ ਡਿਜ਼ਾਈਨ ਤਾਂ ਤੁਹਾਡਾ ਬਹੁਤ ਵਧੀਆ ਸੀ ਉਹ ਵਾਲਾ, ਹੁਣ ਹੋਰ ਕਿਹੜਾ ਡਿਜ਼ਾਈਨ ਲੈ ਕੇ ਆਏ ਹੋ ਜਿਹੜਾ ਹੈਵੀ ਲੁੱਕ ਦੇ ਵਿੱਚ ਹੋਵੇ?
ਹਾਂਜੀ ਵੀਰ ਜੀ, ਹਾਂਜੀ ਆਹ ਦੇਖੋ ਜੀ, ਆਹ ਚੈੱਕ ਕਰ ਲਓ ਜੀ ਸੂਟ ਦਾ ਡਿਜ਼ਾਈਨ। ਆਹ ਸੂਟ ਦਾ ਡਿਜ਼ਾਈਨ ਚੈੱਕ ਕਰ ਲਓ। ਆਹ ਦੁਪੱਟਾ ਹੈ ਜੀ।
ਭਾਜੀ ਇਹ ਚਾਰ ਸੂਟ ਹੈ ਤੁਹਾਡੇ ਕੋਲ?
ਨਹੀਂ, ਹਾਂਜੀ, ਚਾਰ ਸੂਟ ਨੇ ਵੀਰੇ, ਦੋ ਸੂਟ ਹੈ। ਆਹ ਦੁਪੱਟਾ ਹੈ ਵੀਰ ਜੀ ਇਹਦਾ, ਆਹ ਵਾਲਾ ਦੁਪੱਟਾ ਹੈ ਜੀ। ਤੇ ਆਹ ਦੇਖੋ ਜੀ, ਮੈਂ ਦਿਖਾਣਾ ਵੀਰ ਜੀ, ਆਹ ਤਾਂ ਸੂਟ ਹੈ ਵੀਰ ਜੀ, ਪੂਰਾ ਪੂਰਾ ਦਬਕੇ ਦਾ ਕੰਮ ਹੈ ਵੀਰੇ, ਬਹੁਤ ਸੋਹਣਾ ਆਰਟੀਕਲ ਹੈ, ਨਵੀਂ ਚੀਜ਼ ਆ ਚੁੱਕੀ ਹੈ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਹਾਂ ਮੈਨੂੰ ਇੱਕ ਹੀ ਕਰਕੇ ਸਮਝਾਓ। ਅੱਛਾ, ਸੂਟ ਹੈ।
ਤੇ ਆਹ ਦੁਪੱਟਾ ਹੈ ਵੀਰ ਜੀ ਇਹਦਾ, ਆਹ ਚੈੱਕ ਕਰੋ ਜੀ।
ਅੱਛਾ
ਆਹ ਦੁਪੱਟਾ ਹੈ ਵੀਰ ਜੀ, ਪੂਰਾ ਵਧੀਆ ਦੁਪੱਟਾ ਹੈ। ਇਹ ਦੇਖਣ ਨੂੰ ਐ ਲੱਗੂ ਜਿਵੇਂ ਬਹੁਤ ਭਾਰੀ ਹੈ ਜੀ।
ਭਾਜੀ, ਇਹ ਉਹ ਨਹੀਂ ਜਿਹੜੇ ਰੈੱਡ ਮਜੰਟਾ ਆਂਦੇ ਹੁੰਦੇ ਸੀ?
ਵੀਰੇ, ਆਨੰਦ ਕਾਰਜ ਵਾਲੇ ਸੂਟ ਆਉਂਦੇ ਸੀ ਨਾ ਪਹਿਲਾਂ, ਅੱਜ ਕੱਲ ਕੋਈ ਅਗਲਾ ਕਸਟਮਰ ਕਹਿੰਦਾ ਵੀਰੇ ਮੈਨੂੰ ਸੂਟ ਜਚਣਾ ਚਾਹੀਦਾ, ਮੈਂ ਨੰਦਾ ਤੇ ਪਾ ਲੂੰ, ਮੈਂ ਫੰਕਸ਼ਨ ਤੇ ਪਾ ਲਾਂ, ਮੈਂ ਜਿੱਥੇ ਮਰਜ਼ੀ ਪਾ ਲਾਂ।
ਹਾਂਜੀ ਹਾਂਜੀ।
ਸੂਟ ਸਾਰੇ ਤਰ੍ਹਾਂ ਦੇ ਆ ਗਏ, ਰੰਗ ਵੀ ਆਪਣੇ ਕੋਲੇ ਸਾਰੇ ਆ ਰਹੇ ਆ। ਪਹਿਲਾ ਰੰਗ ਤਾਂ ਆਹ ਵੀਰ ਜੀ, ਠੀਕ ਹੈ ਜੀ।
ਕਿਹੜੇ ਭਾਜੀ? ਠੀਕ ਹੈ, ਦੂਜਾ ਰੰਗ?
ਇਹਦੇ ਵਿੱਚ ਦੂਜਾ ਕਲਰ ਡਿਜ਼ਾਈਨ ਆਹ ਜੀ, ਸੇਮ ਆਰਟੀਕਲ ਦੇ ਵਿੱਚ ਹਲਕਾ ਫੁਲਕਾ ਚੇਂਜਿੰਗ ਆਉਂਦੀ ਹੈ। ਡਿਜ਼ਾਈਨ ਆਹ ਚੈੱਕ ਕਰ ਲਓ, ਇੱਕ ਆਹ ਆਰਟੀਕਲ ਹੈ, ਇੱਕ ਆਰਟੀਕਲ ਆਹ। ਆਪਣੇ ਕੋਲੇ ਬਹੁਤ ਡਿਜ਼ਾਈਨ ਮਿਲ ਜਾਣਗੇ। ਆ ਲਓ ਜੀ, ਤੁਹਾਨੂੰ ਹੋਰ ਡਿਜ਼ਾਈਨ ਦਿਖਾਉਂਦੇ ਆ ਜੀ ਆਪਾਂ। ਬਸ ਇੱਕ ਰਿਕੁਐਸਟ ਹੈ ਜੀ, ਵੀਡੀਓ ਲਾਸਟ ਤੱਕ ਦੇਖਣੀ ਹੈ।
ਹਾਂਜੀ ਹਾਂਜੀ।
ਆਹ ਚੈੱਕ ਕਰ ਲਓ ਜੀ, ਸਪੈਸ਼ਲ ਆਰਟੀਕਲ ਹੈ।
ਹੈਵੀ ਦੁਪੱਟੇ ਵਾਲੇ।
ਇਹਨਾਂ 'ਚ ਕਲਰ ਮਿਲ ਜਾਣਗੇ। ਹਾਂਜੀ ਵੀਰੇ, ਹਾਂਜੀ, ਹੈਵੀ ਦੁਪੱਟੇ ਵਾਲੇ। ਇਹ ਸੂਟ ਜਿਹੜੇ ਆ ਨਾ ਵੀਰੇ, ਬਹੁਤ ਘੱਟ ਰੇਟ ਤੇ ਤੇ ਡਿਸਕਾਊਂਟ ਤੇ ਦੇ ਦਿੰਦੇ ਆਪਾਂ। ਗੋਠੀ ਵਰਲਡ ਵਾਈਡ ਤੇ ਆਫਰਾਂ ਲੱਗੀਆਂ। ਆ ਸਪੈਸ਼ਲ ਹੈਵੀ ਸੂਟ ਆ ਚੁੱਕਿਆ ਜੀ ਆਪਾਂ ਨੂੰ।
ਲੋ ਜੀ
ਜੇ ਮੇਰੀ ਭੈਣ ਦੀ ਕਿਸੇ ਦੀ ਮੈਰਿਜ ਹੈ, ਆਨੰਦ ਕਾਰਜ ਤੇ ਪਾਉਣਾ, ਸੂਟ ਬਹੁਤ ਸੋਹਣਾ ਆ ਚੁੱਕਿਆ ਹੈ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਬਿਲਕੁਲ ਘੱਟ ਰੇਟ ਤੇ ਗੋਠੀ ਵਰਲਡ ਵਾਈਡ ਨੇ ਆਫਰ ਲਾ ਰੱਖੀ ਹੈ। ਇਸ ਤਰ੍ਹਾਂ ਦੇ ਹੈਵੀ ਸੂਟ।
ਭਾਜੀ, ਭਾਜੀ ਇਹਦਾ ਲਹਿੰਗੇ ਤੋਂ ਵੀ ਜ਼ਿਆਦਾ ਵਧੀਆ ਸੂਟ ਲੱਗ ਰਿਹਾ ਮੈਨੂੰ।
ਹਾਂਜੀ ਵੀਰ ਜੀ, ਤਾਂ ਹੀ ਤਾਂ ਤੁਹਾਨੂੰ ਕਹਿ ਰਿਹਾ, ਨੰਦਾਂ ਵਾਲੇ ਸਪੈਸ਼ਲ ਸੂਟ ਹੈ ਇਹ। ਇਹ ਬਹੁਤ ਸੋਹਣੇ ਸੂਟ ਹੈ, ਤੁਹਾਨੂੰ ਖੋਲ ਕੇ ਦਿਖਾ ਦੇ ਸਾਰੇ ਸੂਟ ਅਸੀਂ। ਇਹ ਸੂਟ
ਲੋ ਮੇਰੇ ਭੈਣਾਂ, ਵੀਡੀਓ 'ਚ ਬਣੇ ਰਹੋ। ਸ਼ੈਰੀ ਭਾਜੀ ਅੱਜ ਤੁਹਾਨੂੰ ਵੈਰਾਈਟੀ ਦਿਖਾ ਰਹੇ ਆ ਦਾਜ ਐਂਡ ਵਰੀ ਵਾਲੇ ਸੂਟ, ਜਿਹੜੇ ਕਿ ਹੈਵੀ ਹੈਵੀ ਸੂਟ ਆਇਆ ਡਾਰਕ ਰੰਗਾਂ ਦੇ ਵਿੱਚ।
ਆ ਚੈੱਕ ਕਰੋ ਜੀ, ਆ ਦੇਖੋ ਕਿੱਡੇ ਪਿਆਰੇ ਸੂਟ ਆ ਚੁੱਕੇ ਆ, ਕਿੱਡੇ ਸੋਹਣੇ ਵਰਕ ਆ ਚੁੱਕੇ ਆ, ਪੂਰੇ ਹੈਵੀ ਜਾਲ ਦੁਪੱਟਾ। ਰੇਟ ਕੁਛ ਨਹੀਂ ਹੈ ਵੀਰੇ, ਆਹ ਸੂਟ ਦਾ ਰੇਟ ਕੀ ਹੋਊਗਾ ਦੱਸ ਦਿਓ ਮੈਨੂੰ ਜੀ।
ਭਾਜੀ
ਪੂਰਾ ਜਾਲ ਦੁਪੱਟਾ ਹੈ ਵੀਰ ਜੀ, ਫਰੰਟ ਬਾਰਡਰ ਡਬਲ ਬਾਰਡਰ ਬਣਿਆ ਹੋਇਆ, ਪੂਰਾ ਹੈਵੀ ਦੁਪੱਟਾ ਹੈ, ਪਿਓਰ ਦੇ ਉੱਪਰ ਹੈ ਜੀ।
ਇਹ ਪਿਓਰ ਦਾ ਹੈ ਜੀ।
ਹਾਂਜੀ, ਰੇਟ ਦੱਸ ਦਿਓ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ।
ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਤੁਸੀਂ ਰੇਟ ਕੀ ਹੈ ਜੀ ਇਹਦਾ।
ਹਾਂਜੀ, ਰੇਟ ਦੱਸ ਦਿਓ ਜੀ, ਮੈਂ ਮੰਨ ਜੂਗਾ ਤੁਹਾਨੂੰ ਜੀ।
ਬਹੁਤ ਘੱਟ ਰੇਟ ਹੈ ਜੀ।
ਕੋਈ ਕਹਿੰਦਾ 14,000 ਦਾ, ਕੋਈ ਕਹਿੰਦਾ 15,000 ਦਾ, ਕੋਈ ਕਹਿੰਦਾ।
ਦੁਪੱਟਾ ਹੈਵੀ ਹੈ ਭਾਜੀ ਇਹਦਾ।
ਪੂਰਾ ਜਾਲ ਦੁਪੱਟਾ ਵੀਰੇ, ਡਬਲ ਬਾਰਡਰ ਹੈ, ਫੋਰ ਸਾਈਡ।
ਹੋਰ ਕਿਹੜੇ ਡਿਜ਼ਾਈਨ ਆ ਗਏ ਭਾਜੀ?
ਵੀਰ ਜੀ, 7000 ਦਾ ਸੂਟ ਦੇ ਦਾਂਗੇ, 7000 ਦਾ ਸੂਟ ਹੈ।
ਆਹਾ ਭਾਜੀ।
ਆਹ ਚੈੱਕ ਕਰੋ ਜੀ, ਆਪਣੇ ਕੋਲੇ ਪੈਰਟ ਕਲਰ ਦੇ ਵਿੱਚ ਵੀਰੇ, ਜਿਹੜੀ ਡਿਮਾਂਡ ਹੈ ਕਸਟਮਰ ਦੀ ਉਹ ਵੀ ਪੂਰੀ ਕਰਤੀ ਜੀ ਆਪਾਂ। ਬਹੁਤ ਸੋਹਣਾ ਆਰਟੀਕਲ ਹੈ ਭਾਜੀ। ਸੂਟ ਦੇਖੋ ਜੀ ਕਿੱਡਾ ਸੋਹਣਾ ਸੂਟ, ਦੇਖ ਲਿਆ ਜੀ ਕਿੱਡਾ ਪਿਆਰਾ ਭਾਜੀ।
ਭਾਜੀ ਕਢਾਈ ਤਾਂ ਇੰਨੀ ਐ ਇਸ ਤੇ, ਤੇ ਹਲਕਾ ਕਿੰਨਾ ਇਹ?
ਇਹ ਵੀਰ ਜੀ ਪਿਓਰ ਦੇ ਉੱਪਰ ਹੈ, ਪਿਓਰ ਦੇ ਸੂਟਾਂ ਦੀ ਇਹੀ ਪਛਾਣ ਹੁੰਦੀ ਹੈ। ਆਹ ਦੇਖੋ ਜੀ, ਆਹ ਤੁਹਾਨੂੰ ਓਪਨ ਹੀ ਕਰਕੇ ਦਿਖਾ ਦੇਣਾ ਵੀਰ ਜੀ, ਬਹੁਤ ਸੋਹਣਾ ਆਰਟੀਕਲ ਹੈ। ਵੀਡੀਓ ਲਾਸਟ ਤੱਕ ਦੇਖਣੀ ਆ, ਤੁਹਾਡਾ ਫਾਇਦਾ ਹੋਣਾ ਬਹੁਤ ਜ਼ਿਆਦਾ ਜੀ। ਤੇ ਬਹੁਤ ਨਵੀਆਂ ਚੀਜ਼ਾਂ ਦੇ ਨਾਲ ਆਪਾਂ ਤੁਹਾਨੂੰ ਆਰਟੀਕਲ ਲੈ ਕੇ ਆਉਣਾ ਤੁਹਾਡੇ ਵਾਸਤੇ, ਨਵੇਂ ਨਵੇਂ ਸੂਟ, ਨਵੇਂ ਨਵੇਂ ਡਿਜ਼ਾਈਨ। ਲਓ ਜੀ, ਮੈਂ ਤੁਹਾਨੂੰ ਕਿੱਡਾ ਪਿਆਰਾ ਦੇਖੋ ਜੀ, ਚੈੱਕ ਕਰ ਲਓ। ਸਾਰਾ ਫਰੰਟ ਹੈ, ਪਿੱਟੇ ਵਰਕ ਦਾ ਸਟਾਈਲ ਹੈ ਵੀਰੇ, ਪੀਆਰ ਦਾ ਕੰਮ ਹੈ, ਹੈਂਡ ਵਰਕ ਕਰਦਾਨੇ ਦਾ ਕੰਮ ਹੈ, ਨਾਲ ਦਬਕੇ ਦਾ ਕੰਮ ਹੈ। ਸਾਰਾ ਆਰਟੀਕਲ ਬਹੁਤ ਸੋਹਣਾ ਬਣਿਆ ਹੋਇਆ ਹੈ। ਪਿਓਰ ਦੀ ਬਾਟਮ ਹੈ ਜੀ। ਆਹ ਦੁਪੱਟਾ ਦੇ ਦਾਂਗੇ ਨਾਲ, ਪੂਰਾ ਜਾਲ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਪੂਰਾ ਹੈਵੀ, ਲੁੱਕ ਵਾਈਜ਼ ਹੈਵੀ ਹੈ ਜੀ। weight 100 gram ਦਾ ਵੀ ਹੈ ਨਹੀਂਗਾ। ਰੰਗ ਚਾਰਟ ਬਹੁਤ ਨੇ ਜੀ, ਪੀਸ ਕਲਰ ਚਾਰਟ ਬਹੁਤ ਆਏ ਹੋਏ ਨੇ। ਆ ਲਓ ਜੀ, ਆ ਲਓ ਜੀ, ਇਹ ਸਾਰੇ ਪਾਰਟੀ ਵੇਅਰ ਸੂਟ ਆਏ ਹੋਏ ਨੇ ਗੋਠੀ ਵਰਲਡਵਾਈਡ ਦੇ, ਨਵੀਆਂ ਚੀਜ਼ਾਂ ਆਈਆਂ ਹੋਈਆਂ। ਜੇ ਤੁਸੀਂ ਲੈਣੇ ਆ ਇਸ ਤਰ੍ਹਾਂ ਦੇ ਦਾਜ ਐਂਡ ਵਰੀ ਦੇ ਸੂਟ ਵੀਰੇ, ਸਪੈਸ਼ਲ ਡਿਸਕਾਊਂਟ ਦੇ ਵਿੱਚ ਇੱਕ ਵਾਰੀ ਗੋਠੀ ਵਰਲਡਵਾਈਡ ਤੇ ਪਹੁੰਚੋ ਤੇ ਰੇਟ ਬਹੁਤ ਘੱਟ ਮਿਲਣਗੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਵਿੱਚ ਤੁਸੀਂ ਦੱਸੋ।
ਲੋ ਜੀ, ਜਿਵੇਂ ਕਿ ਸ਼ੈਰੀ ਭਾਜੀ ਨੇ ਵੈਰਾਈਟੀ ਦਿਖਾਈ ਹੈ ਤੁਹਾਨੂੰ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਲੈਣੇ ਆ ਤਾਂ ਤੁਸੀਂ ਗੋਠੀਆਂ ਦੀ ਸ਼ੋਪ ਤੇ ਆਣਾ ਪਏਗਾ ਤੁਹਾਨੂੰ। ਤੇ ਆਣਾ ਤੁਸੀਂ ਕਿੱਥੇ ਹੈ? ਧੋਬੀ ਬਾਜ਼ਾਰ ਬਠਿੰਡਾ 'ਚ ਆਣਾ ਜੀ। ਤੇ ਆਹ ਰਸਤਾ ਹੈ ਜੀ, ਆਹ ਦੇਖੋ ਇਧਰੋਂ ਦੀ ਆਣਾ ਜੀ। ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਮਿਲ ਜਾਣੇ ਆ। ਕਿਉਂ ਗੋਲੂ ਭਾਜੀ, ਵੈਰਾਈਟੀ ਵਧੀਆ ਮਿਲੂਗੀ?
ਬਹੁਤ ਵਧੀਆ ਵੈਰਾਈਟੀ ਮਿਲੂਗੀ।
ਆਹ ਸਾਡੇ ਮੈਨੇਜਰ ਸਾਹਿਬ ਹੈ ਜੀ। ਆ ਵੈਰਾਈਟੀ ਵਧੀਆ ਮਿਲੂਗੀ ਭਾਜੀ ਇੱਥੇ?
ਬਹੁਤ ਬਹੁਤ ਵਧੀਆ ਜੀ।
ਵੀਰੇ ਸੂਟ ਵੀ ਦਿਖਾਵਾਂਗੇ, ਪਹਿਲਾਂ ਵੀਰ ਫੋਨ ਕੱਟਣ ਲੱਗ ਗਿਆ, ਮੈਂ ਕਿਹਾ ਚੱਲ ਫੋਨ ਦਿਖਾ ਦੇ ਇਥੋਂ
ਮੈਂ ਫੋਨ ਦਿਖਾਉਂਦਾ ਹੀ ਨਹੀਂ ਹੁਣ
ਨਾ ਯਾਰ,
ਵੀਡੀਓ ਬਣਾਉਣ ਵਾਸਤੇ।
ਵੀਰੇ, ਮੈਂ ਨਹੀਂ ਦਿਖਾਉਂਦਾ ਵੀਰ ਜੀ, ਸੂਟ ਦਿਖਾ
ਸੂਟ ਵੀ ਦਿਖਾ ਦਿਓ ਯਾਰ, ਫੋਨ ਤੁਸੀਂ ਦਿਖਾ ਲਿਓ ਯਾਰ ਬਾਅਦ ਚ ਯਾਰ। ਮੈਨੂੰ ਯਾਰ ਮੈਂ ਸਪੈਸ਼ਲ ਇੰਨੀ ਦੂਰੋਂ ਚੱਲ ਕੇ ਆਇਆ, ਕੱਲ ਦੀ ਛੁੱਟੀ ਸੀ ਤੁਹਾਡੀ, ਮੇਰੀ ਭਗਾਈ ਹੋ ਗਈ ਯਾਰ।
ਆ ਲੈ ਵੀਰੇ, ਇਹ ਵੀਰੇ ਸਾਰੀ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਰਾਮਟੈਕਸ ਦੀ ਵੈਰਾਈਟੀ ਹੈ ਕਾਟਨ ਦੇ ਵਿੱਚ, ਜਿਵੇਂ ਹੁਣ ਅੱਗੇ ਮੌਸਮ 'ਚ ਪੈਣ ਵਾਲੇ ਕੱਪੜੇ ਆ ਗਏ ਆ। ਠੀਕ ਹੈ ਵੀਰੇ, ਮੌਸਮ 'ਚ ਪਾਉਣ ਵਾਲੀ ਵੈਰਾਈਟੀ ਦੇਖੋ ਤੁਸੀਂ। ਇਹ ਸਾਰੇ ਡਿਜੀਟਲ ਰਾਮਟੈਕਸ ਦੇ ਬ੍ਰਾਂਡਡ ਸੂਟ ਹੈ, ਜਿਨ੍ਹਾਂ ਦੇ ਕਢਾਈ ਵੀ ਕੀਤੀ ਹੋਈ ਹੈ। ਕਲਰ ਜਿਹੜੇ ਵੀਰੇ ਮੀਡੀਅਮ, ਡਾਰਕ, ਲਾਈਟ, ਸਾਰੇ ਤਰ੍ਹਾਂ ਦੇ ਕਲਰ ਹੈ।
ਭਾਜੀ ਇੱਕ ਇੱਕ ਸੂਟ ਮੈਨੂੰ ਕੋਈ ਖੋਲ ਕੇ ਦਿਖਾਓਗੇ?
ਲਓ ਭਾਜੀ, ਖੋਲੋ ਭਾਜੀ।
ਲਓ ਭਾਜੀ, ਇਹ ਜਿਹੜੇ ਡਿਜ਼ਾਈਨ ਆ ਨਾ, ਇਹ ਪੈਂਟਾਲੋਨ ਬੇਸ ਦੇ ਉੱਪਰ ਕੱਪੜਾ ਬਹੁਤ ਸੋਹਣਾ ਆ ਚੁੱਕਿਆ ਹੈ। ਕੋਈ ਲਾਈਨਿੰਗ ਅਟੈਚਮੈਂਟ ਦੀ ਲੋੜ ਨਹੀਂ, ਧੋ ਤੇ ਪਾਓ, ਕੱਪੜਾ ਬਹੁਤ ਸ਼ਾਨਦਾਰ ਹੈ। ਪੈਨਲ ਦੇ ਵਿੱਚ ਵਰਕ ਕੀਤਾ ਹੋਇਆ ਹੈ, 6 ਮੀਟਰ ਕੱਪੜਾ ਹੋਊਗਾ, ਨਾਲ ਦੁਪੱਟਾ ਚਿਨੋਨ ਸ਼ਿਫੋਨ ਦਾ, ਵਧੀਆ ਕੁਆਲਿਟੀ ਦਾ ਸੂਟ ਹੈ ਭਾਜੀ।
ਇਹ ਦੇਖੋ ਜੀ ਤੁਸੀਂ, ਕੁਆਲਿਟੀ ਇੱਕ ਨੰਬਰ ਹੈ। ਗਜ ਗਜ ਤੇ ਮੋਰ ਲੱਗੀ ਹੁੰਦੀ ਹੈ, ਇਹਦੀ ਪਛਾਣ ਇਹ ਹੈ ਵੀਰੇ, ਗਜ ਗਜ ਤੇ ਮੋਰ ਹੋਊਗੀ। ਚਾਹੇ ਤੁਸੀਂ ਰਾਮਟੈਕਸ ਦੇ ਬਿਨਾਂ ਦੁਪੱਟਿਆਂ ਵਾਲੇ ਲੈਂਦੇ ਹੋ, ਚਾਹੇ ਲੈਂਦੇ ਹੋ ਦੁਪੱਟਿਆਂ ਵਾਲੇ, ਮੋਰ ਤੁਹਾਨੂੰ ਜ਼ਰੂਰ ਮਿਲੇਗੀ।
ਬਿਲਕੁਲ ਜੀ ਬਿਲਕੁਲ, ਮੋਹਰ ਮਿਲੂਗੀ।
ਤੇ ਵੈਰਾਈਟੀ ਦੇਖਦੇ ਰਹਿਣੇ ਅੱਗੇ।
ਵੈਰਾਈਟੀ ਦੇ ਵਿੱਚ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ, ਹਰ ਤਰ੍ਹਾਂ ਦੀ ਵੈਰਾਈਟੀ ਆਊਗੀ ਰਾਮਟੈਕਸ ਦੇ ਵਿੱਚ। ਤੁਹਾਨੂੰ ਆਰਟੀਕਲ ਹੋਰ ਵੀ ਖੋਲ ਕੇ ਦਿਖਾਉਂਦੇ, ਜਿਵੇਂ ਕਿ ਆਪਣੇ ਕੋਲੇ ਬ੍ਰਾਈਟ ਚਾਰਟ ਵੀ ਆਉਂਦੇ ਆ ਜੀ ਆਪਣੇ ਕੋਲੇ। ਆਹ ਰਾਮਟੈਕਸ ਦੇ ਵਿੱਚ ਹੈ ਜੀ, ਇਹਦੇ ਉੱਪਰ ਤੁਹਾਨੂੰ ਮਿਲੂਗਾ ਧਾਗੇ ਦਾ ਕੰਮ ਹੈ ਜੀ ਸਾਰਾ। ਆਹ ਲਓ ਜੀ, ਸੂਟ ਦੀ ਡਿਜ਼ਾਈਨਿੰਗ ਚੈੱਕ ਕਰੋ, ਸਾਰਾ ਧਾਗੇ ਦਾ ਕੰਮ ਹੈ ਜੀ ਸਾਰਾ, ਬਹੁਤ ਸੋਹਣਾ ਆਰਟੀਕਲ ਹੈ।
ਲਓ ਜੀ,
ਆਹ ਦੁਪੱਟਾ ਜੀ ਭਾਜੀ ਦਿਖਾਉਂਦੇ ਤੁਹਾਨੂੰ ਖੋਲ ਕੇ ਦੁਪੱਟਾ।
ਡਿਜੀਟਲ ਪ੍ਰਿੰਟ ਚਿਨੌਨ ਦਾ ਦੁਪੱਟਾ ਤੇ ਥ੍ਰੈਡ ਵਰਕ ਦੇ ਵਿੱਚ। ਜਿਹੜੀਆਂ ਭੈਣਾਂ ਸ਼ੋਪ ਜੋਬ, ਠੀਕ ਹੈ ਜੀ, ਕਿਸੇ ਵੀ ਆਣ ਜਾਣ ਤੇ ਪਾਣਾ, ਤਾਂ ਇਹ ਸੂਟ ਰਾਮਟੈਕਸ ਦੇ ਬੈਸਟ ਸੂਟ ਆਉਂਦੇ ਆ, ਜਿਹੜੇ ਕਿ ਬ੍ਰਾਂਡਡ ਆ ਜਾਂਦੇ ਆ।
ਆ ਭਾਜੀ ਪੈਚ ਵਾਲੇ ਆਰਟੀਕਲ ਵੀ ਆਏ ਹੋਏ ਆਪਣੇ ਕੋਲੇ, ਨਵੀਆਂ ਚੀਜ਼ਾਂ ਆ ਚੁੱਕੀਆਂ ਆਪਣੇ ਕੋਲ, ਲੱਗੀ ਆ ਸਪੈਸ਼ਲ ਆਫਰ। ਪਰ ਰਾਮਟੈਕਸ ਦੇ ਜਿਹੜੇ ਰੇਟ ਆ ਨਾ, ਉਹ ਬਹੁਤ ਘੱਟ ਆਏ ਹੋਏ ਨੇ।
ਬਲੂ ਵਾਲਾ ਖੋਲਿਓ ਭਾਜੀ, ਬਲੂ ਵਾਲਾ।
ਸਾਰੇ ਖੋਲ ਕੇ ਦਿਖਾਣੇ ਜੀ।
ਇਹ ਆ ਲਓ ਭਾਜੀ।
ਆ ਤੁਸੀਂ ਰੰਗ ਦੇ ਦੇਖੀ ਚਲੋ ਜੀ, ਕੱਲੇ ਕੱਲੇ ਡਿਜ਼ਾਈਨ ਛਾਂਟ ਕੇ ਲਿਆਂਦੇ ਹੋਏ ਵੀਰ ਜੀ ਨੇ। ਇੱਕ ਤੁਹਾਨੂੰ ਆਰਟੀਕਲ ਦਿਖਾ ਰਿਹਾ ਬਲੂ ਕਲਰ ਦੇ ਵਿੱਚ, ਬਹੁਤ ਸੋਹਣਾ ਨੋਟਸ ਵਰਕ ਦਾ ਕੰਮ ਹੈ ਜੀ। ਭਾਜੀ ਦੱਸੋ ਕੀ ਚੀਜ਼ ਆਈ ਹੈ ਜੀ?
ਇਹਦੇ ਵੀਰ ਜੀ ਡਿਜੀਟਲ ਪ੍ਰਿੰਟ ਬਣਿਆ ਹੋਇਆ ਹੈ ਘੇਰੇ ਤੇ ਵੀ, ਤੇ ਇੱਥੋਂ ਗਲਾ ਨਿਕਲਣਾ ਹੈ। ਇਸ ਤਰ੍ਹਾਂ ਦੀ ਇਹ ਲੁੱਕ ਚ ਡਿਜ਼ਾਈਨਰ ਸੂਟ ਬਣਨਾ। ਬਾਜੂ ਇਹਦੇ ਸਾਈਡ ਤੇ ਤੇ ਬੈਕ ਤੇ ਵੀ ਇਹਦੇ ਇੱਕ ਫਲਾਵਰ ਆਏਗਾ, ਠੀਕ ਹੈ ਜੀ। ਤੇ ਦੁਪੱਟਾ ਜਿਹੜਾ ਹੈਗਾ ਉਹ ਰਹਿਣ ਵਾਲਾ ਆ ਵਾਲਾ।
ਇਹਦੇ ਤੇ ਭਾਜੀ ਤਿੰਨ ਰੰਗ ਵੀ ਦੇ ਦਾਂਗੇ ਆਪਾਂ।
ਕਲਰ ਵੀ ਮਿਲ ਜਾਣਗੇ ਵੀਰ ਜੀ।
ਦਿਖਾ ਦਿਓ ਜੀ, ਰੰਗ ਵੀ ਦੇ ਦਿਓ।
ਤਿੰਨ ਦੇ ਵੀ ਚਾਰ ਰੰਗ ਦੇ ਦਾਂਗੇ ਭਾਜੀ, ਚਾਰ ਦੇ ਪੰਜ ਦੇ ਦਾਂਗੇ ਭਾਜੀ।
ਦੇ ਦਿਓ ਜੀ, ਰੰਗ ਦੇ ਦਿਓ। ਦੇ ਦਿਓ ਭਾਜੀ, ਰੰਗ ਦੇ ਦਿਓ।
ਇਹ ਤਾਂ ਵਧਾਈ ਤੁਰੀ ਜਾਂਦੇ ਆ ਭਾਜੀ।
ਆ ਲਓ ਫਿਰ ਭਾਜੀ, ਤੁਸੀਂ ਤਾਂ ਸੋਚਣ ਦੀ ਲੋੜ ਨਹੀਂ। ਲਓ 2 3 4 ਭਾਜੀ, ਡਾਈ ਵਾਲਾ ਕੱਪ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ।
ਉਹ ਡਾਈ ਕਰਨ ਵਾਲੇ ਬੰਦੇ ਲਾ ਰੱਖੇ ਗਏ ਭਾਜੀ ਨਾਲ ਹੀ ਨਾਲ।
ਰੰਗ ਬਹੁਤ ਸੋਹਣੇ ਆ ਚੁੱਕੇ ਆ, ਡਿਸਕਾਊਂਟ ਚੱਲਦਾ ਗੋਠੀ ਵਰਲਡ ਦੇ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ। ਭਾਜੀ ਇੱਕ ਵਾਰੀ ਕੀ ਕਹਿਣਾ ਲਾਈਕ ਸ਼ੇਅਰ ਕਮੈਂਟ ਬਾਰੇ?
ਬਿਲਕੁਲ ਜੀ ਬਿਲਕੁਲ, ਤੇ ਸਾਡੇ ਨਾਲ ਬਣੇ ਰਹੀਓ, ਵੀਡੀਓ ਗਾਹਾਂ ਤੱਕ ਦੇਖਿਓ, ਸਾਰੇ ਤਰ੍ਹਾਂ ਦੀ ਵੈਰਾਈਟੀ ਦਿਖਾਵਾਂਗੇ, ਸਾਰੇ ਸੂਟ ਦਿਖਾਵਾਂਗੇ।
ਸੂਟ ਹੈ ਆਪਣੇ ਕੋਲ ਵੀਰੇ। ਉਹ ਇੱਧਰ ਵੀਰੇ, ਇੱਧਰ ਇੱਧਰ ਦੇਖ, ਆ ਦੇਖ, ਚੈੱਕ ਕਰ। ਦੇਣ ਲੈਣ ਵਾਲੇ ਸੂਟ ਆਪਣੇ ਕੋਲ ਬਹੁਤ ਸੋਹਣੇ ਆ ਗਏ ਵੀਰੇ। ਨਾਰਮਲ ਰੇਟ ਜਿੰਦਾ ਰੇਟ ਹੈ 500 ਰੁਪਏ ਦੇ, 500 ਰੁਪਏ ਚ ਦੋ ਡਿਜ਼ਾਈਨ ਆਏ ਨੇ। ਇੱਕ ਡਿਜ਼ਾਈਨ ਆਹ ਵੀਰੇ, ਇੱਕ ਡਿਜ਼ਾਈਨ ਆਹ। ਰੇਟ ਬਹੁਤ ਨਾਰਮਲ ਹੈ। ਕਿਸੇ ਮੇਰੀ ਭੈਣ ਨੇ ਦੇਣ ਲੈਣ ਨੂੰ ਲੈਣਾ ਹੈ ਜਾਂ ਆਮ ਘਰੇ ਪਾਉਣ ਨੂੰ ਲੈਣਾ ਹੈ ਜਾਂ ਕਿਸੇ ਨੂੰ ਗਿਫਟ ਕਰਨਾ ਹੈ, ਆਪਣੇ ਕੋਲ ਬਹੁਤ ਨਾਰਮਲ ਰੇਟ ਦੇ ਸੂਟ ਆਏ ਨੇ। ਮਸ਼ਲੀਨ ਦੇ ਨਾਲ ਆਪਣੇ ਕੋਲ ਦੁਪੱਟਾ ਵੀ ਬਹੁਤ ਸੋਹਣਾ, ਕੱਟ ਵਰਕ ਦੁਪੱਟੇ ਨਾਲ। ਰੇਟ ਹੈ 500 ਰੁਪਏ ਦਾ। 500 ਰੁਪਏ ਦੇ ਰੇਟ ਨਾਲ ਬਹੁਤ ਸੋਹਣਾ ਦੁਪੱਟਾ ਹੈ ਵੀਰੇ, ਬਹੁਤ ਸੋਹਣਾ ਸੂਟ ਹੈ। ਕਲਰ ਚਾਰ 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 ਕਲਰ ਨੇ, ਸੈੱਟ ਬਹੁਤ ਪਿਆਰਾ ਵੀਰੇ, ਕੱਟ ਵਰਕ ਬਹੁਤ ਸੋਹਣੀ ਕੀਤੀ ਹੋਈ ਹੈ। ਗਲਾਸ ਪੀਸ ਹੈ ਜੀ। ਬਹੁਤ ਘੱਟ ਰੇਟਾਂ ਤੇ ਆਪਣੇ ਕੋਲ ਡਿਜ਼ਾਈਨ ਆ ਚੁੱਕਿਆ ਹੈ। ਕਿਸੇ ਘਰੇ ਮੇਰੀ ਭੈਣ ਘਰੇ ਗਿਫਟ ਕਰਨਾ, ਕਿਸੇ ਨੂੰ ਦੇਣ ਲੈਣ ਲੈਣੇ ਤੇ ਰੇਟ ਹੈ 500 ਰੁਪਏ। 500 ਰੁਪਏ ਚ ਦੋ ਡਿਜ਼ਾਈਨ ਆਏ ਨੇ ਬਣ ਕੇ, ਦੋਨੇ ਡਿਜ਼ਾਈਨ ਹਿੱਟ ਨੇ, ਦੋਨੇ ਡਿਜ਼ਾਈਨ ਹਿੱਟ ਨੇ। ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਆਰਟੀਕਲ ਬਹੁਤ ਪਿਆਰਾ ਹੈ, ਹਲਕਾ ਫੁਲਕਾ ਵਰਕ ਹੈ ਜੀ, ਹਲਕਾ ਫੁਲਕਾ ਦੁਪੱਟਾ ਹੈ। ਦੁਪੱਟਾ ਅਗਲਾ ਡਿਜ਼ਾਈਨ ਲੈ ਕੇ ਆਏ, ਇਸ ਤੋਂ ਸੋਹਣਾ, ਬਹੁਤ ਹੀ ਨਾਰਮਲ ਰੇਟਾਂ ਤੇ ਬਹੁਤ ਹੀ ਜਾਇਜ਼ ਰੇਟਾਂ ਤੇ ਗੋਟਾ ਪੱਟੀ ਦਾ, ਟਾਈ ਪੱਟੀ ਨਾਲ, ਟਾਈ ਪੱਟੀ ਨਾਲ ਜੀ ਗੋਟਾ ਪੱਟੀ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਮਿਡਲ ਦਾ ਕੀਤਾ ਹੋਇਆ ਵਰਕ ਪਲੱਸ ਗੋਟਾ ਪੱਟੀ ਹੈ ਵੀਰ ਜੀ। ਚਾਰ ਕਲਰ ਦਾ ਸੈੱਟ ਹੈ, ਰੇਟ ਹੈ 1250 ਰੁਪਏ ਦਾ। 1250 ਰੁਪਏ ਦਾ ਇੰਨਾ ਸੋਹਣਾ ਸੂਟ ਤੇ ਇੰਨਾ ਸੋਹਣਾ ਦੁਪੱਟਾ। ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਨੇ। ਤਿੰਨ ਕਲਰ ਤੁਹਾਡੇ ਅੱਗੇ ਪਏ ਨੇ, ਇੱਕ ਕਲਰ ਆ ਗਿਆ ਕਾਫੀ। ਚਾਰ ਕਲਰ ਹੈ, ਚਾਰੇ ਕਲਰ ਬਹੁਤ ਸੋਹਣੇ ਹੈ ਜੀ। ਗੋਟਾ ਪੱਟੀ ਦਾ ਕੰਮ ਕੀਤਾ ਹੋਇਆ, ਰੇਟ ਹੈ 1250 ਰੁਪਏ ਦਾ। 1250 ਰੁਪਏ ਚ ਇੰਨਾ ਸੋਹਣਾ ਵਰਕ, ਪੈਚ ਦਾ ਵਰਕ ਨਹੀਂ ਮਿਲਣਾ ਵੀਰੇ। ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਹੀ ਸੋਹਣਾ ਸੂਟ ਹੈ, ਪਾਰਟੀ ਵੇਅਰ ਸੂਟ ਹੈ। ਗੋਟਾ ਪੱਟੀ, ਗੋਟਾ ਪੱਟੀ ਦਾ ਵਰਕ ਹੈ ਵੀਰੇ। ਵਰਕ ਬਹੁਤ ਸੋਹਣਾ ਕੀਤਾ ਹੋਇਆ ਹੈ, ਬਹੁਤ ਹੀ ਪਿਆਰਾ ਵਰਕ ਹੈ, ਮਿਡਲ ਦਾ ਵਰਕ ਹੈ, ਏ ਕਲਾਸ ਪੀਸ ਹੈ। ਬਸ ਆਪਣੀ ਇੱਕੋ ਰਿਕੁਐਸਟ ਹੈ ਕਿ ਡਿਜ਼ਾਈਨ ਦੇਖਦੇ ਰਹੋ, ਵੀਡੀਓ ਨਾਲ ਜੁੜੇ ਰਹੋ। ਅਗਲਾ ਡਿਜ਼ਾਈਨ ਦਿਖਾਣਾ ਇਸ ਤੋਂ ਸੋਹਣਾ।
ਇਹ ਤੁਹਾਡੇ ਕੋਲੇ ਮੇਰੀ ਭੈਣ ਆ ਜੇ ਕੋਈ ਬੁਟੀਕ ਦਾ ਕੰਮ ਕਰਨ ਵਾਲੀ, ਤੁਸੀਂ ਕਿਹੜਾ ਬੇਸ ਦੇ ਦੋਗੇ?
ਇਹ ਸਾਰੇ ਹੀ ਹੈਗੇ ਆਪਣੇ ਕੋਲੇ।
ਤੁਸੀਂ ਦੱਸੋ।
ਇਹ ਕੀ ਗੱਲ ਕਰੀ ਜਾਂਦੇ ਹੋ ਭਾਜੀ? ਪਤਾ ਕਿੱਥੇ ਖੜੇ ਹੋ ਤੁਸੀਂ?
ਕਿੱਥੇ ਖੜੇ ਆ ਜੀ?
ਇਹ ਘੁੰਮ ਕੇ ਦਿਖਾਓ ਮਾੜਾ ਜਿਹਾ। ਆ ਘੁੰਮ ਲੈ, ਘੁੰਮ ਲੈ।
ਭਾਜੀ, ਚੱਕਰ ਆ ਗਿਆ ਮੈਨੂੰ।
ਭਾਜੀ, ਇਹ ਪਲੇਨ ਦਾ ਸਪੈਸ਼ਲ ਕੀ ਬਣਾਇਆ ਭਾਜੀ? ਆਪਾਂ ਸੈਕਸ਼ਨ ਬਣਾਇਆ ਭਾਜੀ ਇਹ।
ਸੈਕਸ਼ਨ।
ਕੱਲੇ ਪਲੇਨ ਦਾ ਸੈਕਸ਼ਨ ਬਣਾ ਰੱਖਿਆ।
ਕੱਲੇ ਪਲੇਨ ਦਾ।
ਕੱਲੇ ਪਲੇਨ ਦਾ।
ਅੱਛਾ।
ਤੁਹਾਨੂੰ ਉਹ ਕੱਪੜਾ ਮਿਲ ਜੂ ਜਿਹੜਾ ਦੁਨੀਆ 'ਚ ਕਿਤੇ ਨਹੀਂ ਮਿਲਣਾ ਭਾਜੀ।
ਆ ਭਾਜੀ, ਦੁਨੀਆ 'ਚ ਤਾਂ ਮਿਲੂਗਾ ਤਾਂ ਹੀ ਆਪਾਂ।
ਉਹ ਕਿਤੇ ਹੋਰ ਨਹੀਂ ਮਿਲਣਾ।
ਅੱਛਾ, ਮਤਲਬ
ਆਹੀ ਦੁਨੀਆ 'ਚ ਮਿਲੂਗਾ ਗੋਠੀ ਵਾਲਿਆਂ ਦੀ।
ਕੱਲੇ ਧਰਤੀ ਗ੍ਰਹਿ ਤੇ ਮਿਲੂਗਾ।
ਆਪਣੀ ਦੁਨੀਆ।
ਆਪਣੀ, ਹਾਂ।
ਪ੍ਰਿਥਵੀ ਤੇ।
ਹਾਂ, ਇੱਕ ਤੋਂ ਇੱਕ ਕੱਪੜਾ ਪਿਆ ਭਾਜੀ। ਸਾਹਿਲ।
ਭਾਜੀ, ਮੈਨੂੰ ਹੁਣ ਨਾ ਘੁਮਾਈਂ, ਡਿੱਗ ਪਊਂਗਾ ਮੈਂ ਨਹੀਂ ਤਾਂ।
ਨਹੀਂ ਭਾਜੀ, ਨਿਗਾਹ ਕਰੋ।
ਲਓ ਜੀ, ਚੈੱਕ ਕਰਦੇ ਹਾਂ ਆਪਾਂ ਭਾਜੀ। ਜੇ ਤੁਹਾਡੇ ਕੰਮ ਵੀਰੇ ਤੁਸੀਂ ਵੀ ਕਰਦੇ ਹੋ ਬੁਟੀਕ ਦਾ ਕੰਮ ਤੇ ਇੱਕ ਵਾਰੀ ਪਹੁੰਚੋ ਗੋਠੀ ਵਰਲਡ ਵਾਈਡ ਦੇ। ਆਰਟੀਕਲ ਬਹੁਤ ਸੋਹਣੇ ਵੀਰ ਜੀ ਕੋਲ। ਦਿਖਾਓ ਭਾਜੀ, ਕੀ ਚੀਜ਼ ਲੈ ਕੇ ਆਏ?
ਆਹ ਦੇਖੋ ਜੀ, ਆ ਸਾਰੇ ਹੀ ਕੱਪੜੇ ਅਲੱਗ-ਅਲੱਗ ਹੈ। ਜੇ ਤੁਸੀਂ ਕਢਾਈ ਕਰਾਉਣੀ ਹੈ, ਪੇਂਟ ਕਰਾਉਣਾ, ਡਿਜ਼ਾਈਨ ਕਰਾਉਣਾ ਬੁਟੀਕ ਦਾ, ਤਾਂ ਮੇਰੇ ਕੋਲੇ ਇੱਕ ਤੋਂ ਇੱਕ ਸਟੱਫ ਪਿਆ ਹੈ, ਇੱਕ ਤੋਂ ਇੱਕ ਆਈਟਮ ਪਈ ਹੈ। 380 ਤੋਂ ਜਾਰਜਟ ਸ਼ੁਰੂ ਹੋ ਜਾਂਦੀ ਹੈ ਜੀ ਤੇ 1000 ਤੱਕ ਤੁਸੀਂ ਵਧੀਆ ਤੋਂ ਵਧੀਆ, 1200 ਤੱਕ ਵਧੀਆ ਤੋਂ ਵਧੀਆ ਪਾਰਟੀ ਵੇਅਰ ਕੱਪੜਾ ਲੈ ਸਕਦੇ ਹੋ। ਜਿਵੇਂ ਕਿ ਆਹ ਵਾਲਾ, ਆਹ ਦੇਖੋ, ਆਹ ਪਾਰਟੀ ਵੇਅਰ ਬੇਸ ਹੈ ਵੀਰੇ, ਕ੍ਰਸ਼ ਬੇਸ ਹੈ, ਇੱਕ ਨੰਬਰ ਬੇਸ ਹੈ। ਇਹਦੇ ਕਲਰ ਦਿਖਾਓ ਭਾਜੀ। ਆਹ ਦੇਖੋ, ਆਹ ਪੂਰੇ ਦੇ ਪੂਰੇ ਕਲਰ ਚਾਰਟ ਡਿਸਪਲੇ ਕੀਤੇ ਹੋਏ ਆ। ਇਸ ਸੈਕਸ਼ਨ ਦੇ ਵਿੱਚ ਆ ਕੇ ਤੁਹਾਨੂੰ ਅਲੱਗ ਆਈਟਮ ਕੋਈ ਵੀ ਚਾਹੀਦੀ ਹੈ, ਪਲੇਨ ਦੀ ਮਿਲੇਗੀ, ਮਿਲੇਗੀ।
ਉਹ ਭਾਜੀ, ਦੂਜਾ ਵੀਰਾ ਕਿੱਧਰ ਗਿਆ ਯਾਰ ਤੁਹਾਡਾ ਯਾਰ?
ਆ ਰਿਹਾ ਵੀਰੇ, ਆ ਰਿਹਾ।
ਦਿਖਾ ਦੀ ਵੈਰਾਈਟੀ ਸਾਰੀ।
ਉਹ ਭਾਜੀ, ਵੈਰਾਈਟੀ ਦਿਖਾਤੀ, ਇਹਦੇ ਰੇਟ ਵੀ ਮੈਨੂੰ ਇਹ ਦੱਸੋ, ਰੇਟ ਕਿਵੇਂ ਲੱਗਣਗੇ ਆਪਾਂ ਨੂੰ?
ਭਾਜੀ, ਰੇਟ ਬਹੁਤ ਘੱਟ ਲੱਗਣਗੇ।
ਅੱਛਾ ਜੀ।
ਸਾਰੇ ਬਾਜ਼ਾਰ ਨਾਲੋਂ ਸਭ ਤੋਂ ਘੱਟ ਰੇਟ ਲੈਣੇ ਆ ਤਾਂ ਤੁਹਾਨੂੰ ਪਤਾ ਗੋਠੀ ਵਾਲਿਆਂ ਦੀ ਦੁਕਾਨ ਹੈ।
ਗੋਠੀ ਵਾਲਿਆਂ ਦੇ ਆਣਾ ਹੀ ਪੈਣਾ।
ਸੂਟਾਂ ਦੇ ਵਿੱਚ ਮਾਮਲੇ ਦੇ ਵਿੱਚ ਸਾਰੇ ਰੇਟ ਘੱਟ ਰੱਖੇ ਆ।
ਹਾਂਜੀ।
ਪਲੇਨ ਦੇ ਵਿੱਚ ਵੀ ਆ ਗਏ ਭਾਜੀ।
ਲਓ ਜੀ, ਇਹਨਾਂ ਨੇ ਤਾਂ ਆਫਟਰ ਡਿਸਕਾਊਂਟ ਹਰ ਚੀਜ਼ ਤੇ ਡਿਸਕਾਊਂਟ ਲਾ ਰੱਖਿਆ, ਹਰ ਚੀਜ਼ ਤੇ। ਜੇ ਤੁਸੀਂ ਲੈਣਾ ਨੰਦਾ ਵਾਲਾ ਸੂਟ, ਜੇ ਤੁਹਾਡੇ ਘਰੇ ਫੰਕਸ਼ਨ, ਤੁਸੀਂ ਲੈਣਾ 10 ਜਨਵਰੀ ਦੇ ਸੂਟ, ਤੇ ਜੇ ਤੁਹਾਡਾ ਕੰਮ ਹੈ ਬੁਟੀਕ ਦਾ, ਤੁਸੀਂ ਵੀ ਬਣਾਉਣੇ ਆ ਬੁਟੀਕ ਦੇ ਆਰਟੀਕਲ, ਤੇ ਇੱਕ ਵਾਰੀ ਆ ਜਾਓ ਵੀਰੇ ਗੋਠੀ ਵਰਲਡ ਵਾਈਡ ਦੇ। ਪਲੇਨ ਦੀ ਪਲੇਨ ਦੇਖੋ ਕਿੱਡੇ ਸੋਹਣੇ
ਦੇਖੋ ਭਾਜੀ।
380 ਰੁਪਏ ਦਾ ਸੂਟ ਦੇ ਦਾਂਗੇ ਭਾਜੀ।
ਭਾਜੀ, ਚੈੱਕ ਕਰ ਲਓ ਰੇਟ, 380 ਦਾ ਕੋਈ ਸੂਟ ਆਂਦਾ? ਲਾਈਨਿੰਗ ਨਹੀਂ ਆਉਂਦੀ।
ਭਾਜੀ ਆ ਦੇਖੋ, 380 ਦਾ ਸੂਟ ਮਿਲੂਗਾ ਗੋਠੀ ਵਾਲਾ ਦੇ ਖੜੇ।
ਉਹ ਗਲਤ ਲੱਗ ਗਿਆ ਨਾ ਟੈਗ ਵੀਰੇ।
ਆ ਸਾਰਾ ਆ ਦੇਖੋ, ਸਾਰੇ ਕਲਰ ਪਏ ਭਾਜੀ, ਸਾਰਾ ਖਾਨਾ ਹੈ।
ਆ ਚੈੱਕ ਕਰ ਲਓ ਜੀ ਇੱਕ ਵਾਰੀ, ਕਹਿੰਦਾ ਸਾਰਾ ਖਾਣਾ ਹੀ 380 ਦੇ ਸੂਟਾਂ ਦੇ ਰੇਟ ਦੇ ਨਾਲ ਆ।
ਆ 380 ਦਾ ਭਾਜੀ, ਆ ਦੇਖੋ, ਕੋਈ ਮਰਜ਼ੀ ਸੂਟ ਕੱਢ ਸਕਦੇ ਹੋ ਤੁਸੀਂ, ਐ ਨਹੀਂ ਕਿ ਕੱਪੜੇ ਦੀ ਕੁਆਲਿਟੀ ਚੇਂਜ ਹੋ ਜੂਗੀ।
ਚੈੱਕ ਕਰੋ। ਉਹ ਭਾਜੀ, ਲਾਈਨਿੰਗ ਨਹੀਂ ਆਉਂਦੀ ਇਸ ਰੇਟ 'ਚ ਸੂਟਾਂ ਦੀ।
ਉਹ ਭਾਜੀ, ਗੋਠੀ ਵਾਲਿਆਂ ਦੇ ਖੜੇ ਹੋ ਤੁਸੀਂ। ਆ ਦੇਖੋ, ਆ ਦੇਖੋ, ਮੈਂ ਦੇਖੋ ਦਿਖਾ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ, ਆ ਦੇਖੋ। ਐ ਨਹੀਂ ਕੱਪੜਾ ਵਧੀਆ, ਐ ਨਹੀਂ ਰੇਟ ਮਹਿੰਗਾ ਲਾ ਲਾਂਗੇ ਆਪਾਂ, ਰੇਟ ਉਹੀ ਹੈ ਜਿਹੜਾ ਉੱਪਰ ਲੱਗਿਆ।
380 ਰੁਪਏ ਸੂਟ ਆ। ਅੱਛਾ, ਲਓ ਜੀ, ਕੱਪੜਾ ਕੁਆਲਿਟੀ ਵਿੱਚ ਬਹੁਤ ਸੁਪੀਰੀਅਰ ਕੁਆਲਿਟੀ ਆ ਚੁੱਕਿਆ, ਨਵੀਂ ਚੀਜ਼ ਆ ਚੁੱਕੀ ਹੈ, ਰੇਟ ਬਹੁਤ ਘੱਟ ਨੇ, 380 ਰੁਪਏ ਸੂਟ, 380 ਰੁਪਏ ਸੂਟ ਦੇ ਰਿਹਾ। ਆ ਵੀਰ ਜੀ ਕੋਲ ਪੁੱਛਦੇ ਕੀ ਲੈ ਖੜੇ ਆ।
ਆ ਭਾਜੀ, ਆ ਪਸ਼ਮੀਨਾ ਸਿਲਕ ਹੈ।
ਅੱਛਾ ਜੀ,
ਪਸ਼ਮੀਨਾ ਸਿਲਕ ਜਿਹੜੀ ਕਿ ਕਢਾਈਆਂ ਵਾਸਤੇ ਹੁਣ ਅੱਗੇ ਚੱਲਣੀ ਹੈ, ਨੰਬਰ 1 ਥ੍ਰੈਡ ਦਾ ਕੰਮ ਕਰਾਉਣਾ।
ਜਿਹੜੀ ਕਿ ਆਪਾਂ ਵਿੰਟਰ ਮੌਸਮ ਚੱਲੂਗੀ ਜਿਹੜੀ।
ਮੈਂ ਕਿਹਾ ਵਿੰਟਰ ਮੌਸਮ 'ਚ ਜਿਹੜੀਆਂ ਭੈਣੀਆਂ ਚਮਕ ਧਮਕ ਨਹੀਂ ਪਸੰਦ ਕਰਦੀਆਂ, ਧਾਗੇ ਦਾ ਕੰਮ ਕਰਾਉਣਾ ਜਾਂ ਬੁਟੀਕ ਦਾ ਕੋਈ ਵੀ ਕੰਮ ਕਰਾਉਣਾ, ਤਾਂ ਆ ਮੇਰੇ ਕੋਲੇ ਪਸ਼ਮੀਨਾ ਸਿਲਕ ਹੈ।
ਅੱਛਾ ਜੀ, ਹਾਂਜੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਭਾਜੀ ਆ ਆ ਗਈ ਕਰੇਬ, ਆ ਕਰੇਬ ਮਿਲ ਜਾਣੀ ਹੈ ਜੀ। ਸਾਰੀ ਵੈਰਾਈਟੀ ਤੁਹਾਨੂੰ ਮਿਲੇਗੀ ਇੱਥੇ Gothi World Wide ਤੇ, ਕਿਤੇ ਜਾਣ ਦੀ ਲੋੜ ਨਹੀਂ।
ਭਾਜੀ ਨੇ ਬਹੁਤ ਵਧੀਆ ਵੈਰਾਈਟੀ ਦਿਖਾਈ ਆਪਾਂ ਨੂੰ। ਆ ਦੇਖੋ ਜੀ, ਕੱਲੀ ਕੱਲੀ ਚੀਜ਼ ਆਪਾਂ ਨੂੰ ਛਾਂਟ ਕੇ ਲਾਈ ਹੋਈ ਇਹਨਾਂ ਨੇ।
ਘੁੰਮ ਸਕਦੇ ਹੋ ਭਾਜੀ, ਘੁੰਮ ਕੇ ਦਿਖਾ ਦਿਓ।
ਭਾਜੀ ਚੱਕਰ ਆ ਗਿਆ ਸੀ ਪਹਿਲਾਂ ਘੁੰਮਣ ਨੂੰ ਨੀ। ਲਓ ਜੀ, ਤੁਸੀਂ ਵੀ ਦੇਖੋ Gothi World Wide ਤੇ ਆਓ ਨਵੀਆਂ ਚੀਜ਼ਾਂ ਲੈਣ ਵਾਸਤੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ।